BALWANT SAMMEWALI ( LIVE ਵਿੱਚ ਆਪ ਸਭ ਦਾ ਸਵਾਗਤ ਹੈ।
ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੂੰਗਾ ਜੀ, ਮੈਚ ਹੁਣ ਆਪਣੇ ਸ਼ੁਰੂਆਤੀ ਦੌਰ ਤੇ ਆ। ਹੁਣੇ ਸਾਡੇ ਚੀਫ ਗੈਸਟ ਬਾਲ ਨੂੰ ਥਰੋ ਇਨ ਕਰਨਗੇ ਜੀ ਤੇ ਅੱਜ ਦਾ ਮੈਚ ਪੋਲੋ ਐਗਜ਼ੀਬਿਸ਼ਨ ਮੈਚ ਸ਼ੁਰੂ ਹੋ ਜਾਵੇਗਾ। ਇਹ ਬਾਲ ਥਰੋ ਇਨ ਹੋ ਚੁੱਕੀ ਹੈ ਜੀ ਤੇ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇਹ ਮੈਚ ਦਾ ਪਹਿਲਾ ਚੱਕਰ ਹੈ ਜੀ ਤੇ ਚੱਕਰ 7 ਮਿੰਟਾਂ ਦਾ ਹੁੰਦਾ। ਇਸ ਮੈਚ ਦੇ ਵਿੱਚ ਹਰ ਹਿੱਟ ਦੇ ਦੌਰਾਨ ਰੈਫਰੀ ਬਾਲ ਤੇ ਨਜ਼ਰ ਰੱਖਦਾ ਹੈ ਜੀ, ਹਰ ਫਾਉਲ ਦੀ ਪ੍ਰੀਖਿਆ ਹੁੰਦੀ ਹੈ। ਰੈਫਰੀ ਵਿਸਲ ਦੇ ਨਾਲ ਪਲੇਅਰਾਂ ਨੂੰ ਦੱਸਦਾ ਹੈ ਕਿ ਹੁਣ ਫਾਉਲ ਹੋ ਚੁੱਕਿਆ ਹੈ ਜੀ। ਆਹ ਲਓ ਜੀ, ਤਰਸੇਮ ਸਿੰਘ ਨੇ ਪਹਿਲੇ ਗੋਲ ਦੇ ਨਾਲ ਆਪਣੇ ਵੜੈਚ ਪੋਲੋ ਟੀਮ ਤੇ ਪੋਲੋ ਦੇ ਵਿੱਚ ਇਹਨਾਂ ਦਾ ਹੱਥ ਬਿਲਕੁਲ ਸਾਫ਼ ਹੈ। ਤੁਸੀਂ ਇਹਨਾਂ ਦੀ ਗੇਮ ਨੂੰ ਦੇਖ ਕੇ ਸਮਝ ਸਕੋਗੇ ਵੀ ਇਹਨਾਂ ਨੇ ਪੋਲੋ ਕਿੰਨੇ ਸਮੇਂ ਤੋਂ ਖੇਡ ਰਹੇ ਨੇ ਜੀ ਤੇ ਕਿੰਨਾ ਚੰਗਾ ਖੇਡਦੇ ਨੇ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਜੀ, ਹਰ ਗੋਲ ਤੋਂ ਬਾਅਦ ਟੀਮਾਂ ਦੇ ਗੋਲ ਪੋਸਟ ਨੂੰ ਚੇਂਜ ਕੀਤਾ ਜਾਂਦਾ ਹੈ ਜੀ, ਉਹ ਐਕਸਚੇਂਜ ਹੋ ਜਾਂਦੇ ਨੇ। ਹਰ ਗੋਲ ਤੋਂ ਬਾਅਦ ਗੋਲ ਪੋਸਟ ਵੱਟਾ ਕਰ ਦਿੱਤਾ ਜਾਂਦਾ ਹੈ ਜੀ।
ਚੰਡੀਗੜ ਪੋਲੋ ਕਲੱਬ ਵੱਲੋਂ ਜੀ ਅੱਜ ਇੱਥੇ ਇੱਕ ਅੱਜ ਤੇ ਕੱਲ ਪੋਲੋ ਮੈਚਸ ਰੱਖੇ ਗਏ ਹੈ ਤੇ ਇਹ ਬੜਾ ਇੱਕ ਇੰਟਰਸਟਿੰਗ ਸਪੋਰਟ ਹੈਗਾ ਤੇ I am sure ਕਿ ਜੋ ਆਪਣੇ ਸ਼ਹਿਰ ਦੇ ਲੋਕੀ ਹੈਗੇ ਹੈ ਤੇ ਬਾਕੀ ਜੋ ਬਾਹਰੋਂ ਆਏ ਹੈ, ਸਾਰਿਆਂ ਨੂੰ ਇੱਕ ਨਵਾਂ ਐਕਸਪੋਜ਼ਰ ਮਿਲੂਗਾ। ਤੇ ਜਿੰਨੇ ਵੀ ਆਰਗੇਨਾਈਜ਼ਰਸ ਹੈਗੇ ਆ ਚੰਡੀਗੜ ਪੋਲੋ ਕਲੱਬ ਦੇ, ਮੈਂ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਨਾ ਚਾਹਾਂਗਾ ਕਿ ਉਹਨਾਂ ਨੇ ਇੱਕ ਬੜੇ ਸ਼ਾਰਟ ਟਾਈਮ ਦੇ ਵਿੱਚ ਇੰਨਾ ਵਧੀਆ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਤੇ ਸਾਰਿਆਂ ਨੂੰ ਐਕਸਪੋਜ਼ਰ ਵੀ ਦੇ ਰਹੇ ਹੈ ਵਧੀਆ ਸਪੋਰਟ ਤੇ। ਓਕੇ। ਮਾਘੀ ਮੇਲੇ ਦੇ ਲਈ ਸਾਡੀ ਪਿਛਲੇ 10 ਦਿਨਾਂ ਤੋਂ ਬੜੀ ਡਿਟੇਲਡ ਪ੍ਰੀਪਰੇਸ਼ਨ ਚੱਲ ਰਹੀ ਹੈ, ਜਿਹਦੇ ਵਿੱਚ ਕਈ ਵਾਰੀ ਸਾਰੇ ਅਫਸਰਸ ਜੋ ਸਾਡੇ ਜ਼ਿਲ੍ਹੇ ਦੇ ਹੈਗੇ ਆ, ਸਾਰੇ ਨੇ ਜਾ ਕੇ ਇੱਕ ਇੱਕ ਪੁਆਇੰਟ ਦੇਖਿਆ ਤੇ ਉਹਦੀ ਜੋ ਡਿਊਟੀਆਂ ਹੈਗੀ ਹੈ ਉਹਨੂੰ ਉਸ ਹਿਸਾਬ ਨਾਲ ਤਿਆਰ ਕੀਤਾ ਗਿਆ। ਜੋ ਮਾਘੀ ਮੇਲਾ ਹੈਗਾ ਜੀ, ਇਹਦੇ ਵਿੱਚ ਟੋਟਲ ਫੋਰਸ ਡਿਪਲੋਇਮੈਂਟ ਜੋ ਹੈਗੀ ਹੈ ਉਹ 4300 ਮੁਲਾਜ਼ਮ ਲੱਗਣਗੇ ਤੇ ਨਾਲ ਅਸੀਂ ਬਾਕੀ ਜ਼ਿਲ੍ਹਿਆਂ ਤੋਂ 10 ਐਸਪੀ ਅਫਸਰਸ ਤੇ ਅਰਾਊਂਡ 20 ਡੀਐਸਪੀ ਜੋ ਅਫਸਰਸ ਹੈ ਉਹ ਵੀ ਸਾਡੇ ਕੋਲ ਆਏ ਨੇ। ਜੋ ਮਾਘੀ ਹੈਗਾ ਜੀ, ਮਾਘੀ ਦੇ ਵਿੱਚ ਮੇਨਲੀ ਸਾਡੇ ਗੁਰਦੁਆਰਾ ਸਾਹਿਬ ਹੋ ਗਿਆ ਤੇ ਇੱਕ ਸਾਡਾ ਜੋ ਮੇਲਾ ਗਰਾਊਂਡ ਦੇ ਵਿੱਚ ਜੋ ਮੇਲਾ ਲੱਗਿਆ ਹੈ ਤੇ ਤੀਜਾ ਪਸ਼ੂ ਮੰਡੀ। ਤਿੰਨਾਂ ਦੀ ਡਿਪਲੋਇਮੈਂਟ ਇੰਡੀਵਿਜੂਅਲੀ ਬੜੇ ਡਿਟੇਲ ਤੇ ਬੜੇ ਲਾਸਟ ਪ੍ਰੀਵੀਅਸ ਈਅਰ ਦੇ ਐਕਸਪੀਰੀਐਂਸਸ ਦੇ ਨਾਲ ਲਗਾਈ ਗਈ ਹੈ। ਤੇ ਅਸੀਂ ਇਹ ਅਸ਼ੋਰ ਕਰਾਉਣਾ ਚਾਹੁੰਦੇ ਹਾਂ ਸਾਰੀ ਮੁਕਤਸਰ ਦੀ ਪਬਲਿਕ ਨੂੰ ਤੇ ਬਾਕੀ ਪੰਜਾਬ ਦੀ ਪਬਲਿਕ ਨੂੰ ਕਿ ਜੋ ਮੇਲਾ ਹੈਗਾ, ਇਹ ਬੜੇ ਪੀਸਫੁਲ ਤਰੀਕੇ ਨਾਲ ਤੇ ਬੜੇ ਆਰਗੇਨਾਈਜ਼ਡ ਤਰੀਕੇ ਨਾਲ ਕੰਡਕਟ ਕਰਾਇਆ ਜਾਏਗਾ। ਤੇ ਕਿਸੇ ਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਸੇ ਨੂੰ ਕੋਈ ਵੀ ਪ੍ਰੋਬਲਮ ਆਂਦੀ ਹੈ, ਮੇਲੇ ਦੌਰਾਨ ਸਾਡੇ 15 ਪੁਲਿਸ ਹੈਲਪ ਡੈਸਕਸ ਬਣੇ ਹੋਏ ਹੈ। ਉਹਦੇ ਤੇ ਕਿਸੇ ਦਾ ਫੋਨ ਖੋਇਆ ਜਾਂਦਾ ਹੈ ਜਾਂ ਗੁੰਮ ਹੋ ਜਾਂਦਾ ਹੈ ਜਾਂ ਕੋਈ ਮਿਸਪਲੇਸ ਹੋ ਜਾਂਦਾ ਹੈ, ਤੁਸੀਂ ਇਮੀਡੀਏਟਲੀ ਆ ਕੇ ਉੱਥੇ ਇਨਫੋਰਮ ਕਰੋ। ਸਾਡੀ ਟੀਮਸ ਜੋ ਹੈਗੀ ਇੰਟਰਕਨੈਕਟਡ ਤਰੀਕੇ ਨਾਲ ਉੱਥੇ ਲੱਗੀਆਂ ਹੋਈਆਂ। ਸਾਡੇ ਮਾਸਟਰ ਕੰਟਰੋਲ ਰੂਮ ਬਣੇ ਹੋਏ ਹੈ, ਸਾਡੇ ਕੈਮਰਾਸ ਫਾਲੋ ਅਪ ਹੋ ਰਹੇ, ਐਂਟੀ ਸਨੈਚਰ ਟੀਮਾਂ ਸਾਡੀ ਜੋ ਹੈਗੀਆਂ ਉਹ ਫੀਲਡ ਦੇ ਵਿੱਚ ਹੋਣਗੀਆਂ। ਤੇ ਇਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜੋ ਪਾਰਕਿੰਗਸ ਹੈਗੀਆਂ ਉਹ ਡੈਜ਼ਿਗਨੇਟ ਕੀਤੀ ਗਈਆਂ। ਈਚ ਐਂਡ ਐਵਰੀ ਜੋ ਮੇਜਰ ਰੋਡ ਅਪਰੋਚਿੰਗ ਮੁਕਤਸਰ ਸਾਹਿਬ ਹੈਗੀ ਹੈ, ਉਹਦੇ ਨਾਲ ਪਾਰਕਿੰਗਸ ਬਣਾਈ ਗਈ ਹੈ। ਇਹਦਾ ਜੋ ਮੈਪ ਹੈਗਾ, ਉਹਦੀ ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸ਼ੇਅਰ ਹੋਣ ਲੱਗੀ ਹੈ ਵਿਦਇਨ ਨੈਕਸਟ 2 ਆਵਰਸ। ਉਹਦੇ ਵਿੱਚ ਡਿਟੇਲਡ ਪਾਰਕਿੰਗਸ ਦੀ ਜਗ੍ਹਾ ਤੇ ਰੂਟਸ ਜੋ ਫੋਲੋ ਹੋ ਰਹੇ ਹਨ, ਜੋ ਵਨ ਵੇਜ਼ ਅਸੀਂ ਕੀਤੇ ਹੈ, ਜੋ ਬਾਕੀ ਟੂ ਵੇਜ਼ ਹੈਗੇ ਹੈ, ਜੋ ਡਾਈਵਰਜਨਸ ਬਣਾਈ ਗਈ ਹੈ, ਉਹ ਸਾਰੀ ਤੁਹਾਡੇ ਨਾਲ ਸ਼ੇਅਰ ਹੋ ਜਾਣਗੀ। ਤੁਹਾਨੂੰ ਉਹਦੇ ਨਾਲ ਕੰਪਲੀਟ ਇੱਕ ਆਈਡੀਆ ਲੱਗ ਜਾਊਗਾ ਕਿ ਕਿੱਥੋਂ ਤੁਸੀਂ ਆਓਗੇ ਤੇ ਤੁਹਾਨੂੰ ਘੱਟ ਤੋਂ ਘੱਟ ਇਨਕਨਵੀਨੀਅੰਸ ਮਹਿਸੂਸ ਹੋਊਗੀ।
Sir, polo match, polo match.